ਮਾਲਕਾਂ ਦੀ ਬਾਈ 17 ਕਿਲੋ ਜਮਾ ਡੱਬਾ ਮਾਰਵਾ ਚੋਇਆ ਵਾ ਬਾਈ ਕੰਡੇ ਵਾਲਾ।
ਦੂਜੇ ਸੂਏ ਦਾ।
ਦੂਜੇ ਸੂਏ ਦਾ।
ਮੇਲੇ ਦਿਖਾਉਣ ਵਾਲੀ ਆ ਹਨਾ?
ਜਮਾ ਮੇਲੇ ਵਾਲੀ ਵੀ ਆ ਬਾਈ, ਐਤਕੀ ਦਾ 18 ਤੋਂ ਪਲੱਸ ਹੀ ਚੱਲਣੀ ਆ ਬਾਈ।
ਜਿਹੜੇ ਹਿਸਾਬ ਨਾਲ ਇਹਦੇ ਵਿੱਚੋਂ ਮਿੱਤਰੋ ਆਪਾਂ ਕਹਿ ਸਕਦੇ ਵੀ ਮੇਲਿਆਂ ਦੇ ਵਿੱਚ ਇਹਨੇ ਜਾਣਾ, ਮਹੀਨੇ 'ਚ ਦੁੱਧ ਤੇ ਆ ਜਾਣੀ ਆ 20-22 ਦਿਨਾਂ 'ਚ ਉਹ ਦਿਨ, ਕਿਉਂਕਿ ਕਿਸੇ ਪਾਸੋਂ ਵੀ ਮਿੱਤਰੋ ਇਹ ਹੱਥ ਨਹੀਂ ਧਰਾਉਂਦੀ, ਨਾ ਥਣਾਂ ਕੰਨੀਓਂ, ਨਾ ਕੱਦ ਕੰਨੀਓਂ, ਨਾ ਵਜਨ ਕੰਨੀਓਂ ਤੇ ਨਾ ਹੀ ਮਿੱਤਰੋ ਦੁੱਧ ਕੰਨੀਓਂ। ਮਾਰਕਾ ਤਾਂ ਐ ਸਮਝੋ ਵੀ ਜਿੰਨਾ ਨੀਲੀ ਰਾਵੀ ਦੇ ਵਿੱਚ ਹੁੰਦਾ ਹੈ ਓਨਾ ਮਾਰਕ। ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਸੇਲਬਰਾ ਬਾਈ ਬਿੱਲੇ ਦੇ ਘਰੋਂ ਇੱਕ ਨੀਲੀ ਰਾਵੀ ਤਾਜੀ ਸੂਈ ਮੱਝ ਦਿਖਾ ਰਹੇ ਹਾਂ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਮਿੱਤਰੋ ਸੂਈ ਹੈ ਤੇ ਕੀ ਇਹਦਾ ਰਿਕਾਰਡ ਹੈ। ਥਣਲੇ ਵੀ ਦੀ ਪੂਰੀ ਸਾਫ਼ ਫਿਕਸ ਹਵਾਨੇ ਦੀ, ਲੇਵਾ ਮਿੱਤਰੋ ਗਾਵਾਂ ਵਾਲਾ ਲਈ ਬੈਠੀ ਆ। ਬਹੁਤ ਸੋਹਣੀ ਤਿਆਰੀ ਦੇ ਵਿੱਚ। ਮਾਲਕਾਂ ਦੇ ਦੱਸਣ ਦੀ ਕੀ ਰਿਪੋਰਟ ਹੈ, ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਬੱਚਾ ਕਿਹੜੇ ਸਿਮਣ ਦਾ ਹੈ ਤੇ ਕੀ ਬੱਚਾ ਕੱਟਾ ਕੱਟੀ, ਉਹ ਆਪਾਂ ਬਾਈ ਦੇ ਨਾਲ ਗੱਲਬਾਤ ਕਰਾਂਗੇ। ਸੋ ਥਣਲੇ ਵੀ ਦੀ ਪੂਰੀ ਮਿੱਤਰੋ ਸਾਫ਼। ਹਾਂਜੀ ਬਾਈ ਬਿੱਲੇ, ਕੀ ਹਾਲ ਚਾਲ ਆ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਠੀਕ ਹੈ ਸਿੱਧਾ?
ਵਧੀਆ ਵਧੀਆ ਵਧੀਆ।
ਸੂਆ ਮੱਝ ਦਾ ਜੀ?
ਸੂਆ ਪਿਓਰ ਤੀਜਾ ਜੀ।
ਪਿਓਰ ਤੀਜਾ।
ਹਾਂ, ਮੰਨਣ ਨੂੰ ਅਗਲਾ ਭਲਾ ਚੌਥਾ ਮੰਨ ਲਏ, ਪਰ ਹੈ ਤੀਜਾ ਪਿਓਰ।
ਠੀਕ ਹੈ। ਇਹ ਕਦੋਂ ਕੁ ਸੂਈ ਹੈ ਇਹ?
ਇਹ ਰਾਤ 12-1 ਵਜੇ ਸੂਈ ਆ ਬਾਈ।
ਜੇਰ ਪੈ ਗਈ?
ਜੇਰ ਪਈ ਆ ਜੀ ਬੱਠਲ 'ਚ।
ਓਕੇ ਓਕੇ ਓਕੇ, ਠੀਕ ਹੈ।
ਹਾਂਜੀ।
ਤੇ ਮਾਲਕਾਂ ਦੀ ਕੀ ਰਿਪੋਰਟ ਆ ਜੀ ਦੁੱਧ ਦੀ?
ਮਾਲਕਾਂ ਦੀ ਬਾਈ 17 ਕਿਲੋ ਜਮਾ ਡੱਬਾ ਮਾਰਵਾ ਚੋਇਆ ਵਾ ਬਾਈ ਕੰਡੇ ਵਾਲਾ।
ਦੂਜੇ ਸੂਏ ਦਾ।
ਦੂਜੇ ਸੂਏ ਦਾ।
ਮੇਲੇ ਦਿਖਾਉਣ ਵਾਲੀ ਆ ਹਨਾ?
ਜਮਾ ਮੇਲੇ ਵਾਲੀ ਵੀ ਆ ਬਾਈ, ਐਤਕੀ ਦਾ 18 ਤੋਂ ਪਲੱਸ ਹੀ ਚੱਲਣੀ ਆ ਬਾਈ।
ਜਿਹੜੇ ਹਿਸਾਬ ਨਾਲ ਤਿਆਰੀ ਆ ਨਾ, ਵਜਨ ਵਜਨ ਬਹੁਤ ਆ ਮਿੱਤਰੋ, ਕੋਈ ਛੋਟੀ ਮੰਨ ਕੇ ਨਾ ਆਓ।
ਹਾਂ।
ਜਿਹੜੇ ਭਰਾ ਕੋਈ ਮੇਲਾ ਲੜਾਉਣਾ ਚਾਹੁੰਦਾ ਹੈ ਤਾਂ ਜ਼ਰੂਰ ਬਾਈ ਦੇ ਨਾਲ ਸੰਪਰਕ ਕਰੋ। ਦੁੱਧ ਦੇ ਚਵਾਈ ਦੇ ਵਿੱਚੋਂ ਮਿੱਤਰੋ ਆਪਾਂ ਕਹਿ ਸਕਦੇ ਵੀ ਮੇਲਿਆਂ ਦੇ ਵਿੱਚ ਇਹਨੇ ਜਾਣਾ, ਮਹੀਨੇ 'ਚ ਦੁੱਧ ਤੇ ਆ ਜਾਣੀ ਆ 20-22 ਦਿਨਾਂ 'ਚ। ਉਹ ਦਿਨ ਮਿੱਤਰੋ ਤੁਸੀਂ ਮੇਲਿਆਂ ਦੇ ਵਿੱਚ ਖੜਾ ਸਕਦੇ ਹੋ। ਨੰਬਰ ਤੁਹਾਨੂੰ ਜਿਹੜਾ ਮਰਜ਼ੀ ਮਿਲੇ, ਇਹ ਐ ਨਹੀਂ ਕਹਿ ਸਕਦੇ ਪਹਿਲਾ ਨੰਬਰ, ਦੂਜਾ, ਤੀਜਾ, ਚੌਥੇ ਨੰਬਰ ਦੇ ਵਿੱਚੋਂ ਮਿੱਤਰੋ ਨੇ ਆ ਹੀ ਜਾਣਾ।
ਨੇੜੇ ਫੜ ਲਾ ਜੀ।
ਕੱਦ ਕਾਠ ਵਜਨ ਤੇ ਸੋਹਣੇ ਦੇਖੋ ਮਿੱਤਰੋ, ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਤੁਰਦੀ ਦਾ ਹਵਾਨਾ ਦੇਖ ਸਕਦੇ ਹੋ, ਬਹੁਤ ਸੋਹਣੀ ਤਿਆਰੀ ਤੇ ਤੀਜਾ ਸੂਆ ਟੌਪ ਨਗੀਨਾ ਆਪਾਂ ਕਹਿ ਸਕਦੇ ਹਾਂ। ਕਾਫੀ ਜਿਹੜੇ ਭਰਾ ਨੀਲੀ ਰਾਵੀ ਨੂੰ ਪਿਆਰ ਕਰਦੇ ਆ ਮਿੱਤਰੋ, ਇੱਕ ਵਾਰੀ ਇਹ ਮੱਝ ਮੇਰੇ ਕਹੇ ਤੇ ਜ਼ਰੂਰ ਲੈ ਕੇ ਜਾਇਓ, ਕਿਉਂਕਿ ਕਿਸੇ ਪਾਸੋਂ ਵੀ ਮਿੱਤਰੋ ਇਹ ਹੱਥ ਨਹੀਂ ਧਰਾਉਂਦੀ, ਨਾ ਥਣਾਂ ਕੰਨੀਓਂ, ਨਾ ਕੱਦ ਕੰਨੀਓਂ, ਨਾ ਵਜਨ ਕੰਨੀਓਂ ਤੇ ਨਾ ਹੀ ਮਿੱਤਰੋ ਦੁੱਧ ਕੰਨੀਓਂ। ਮਾਰਕਾ ਤਾਂ ਐ ਸਮਝੋ ਵੀ ਜਿੰਨਾ ਨੀਲੀ ਰਾਵੀ ਦੇ ਵਿੱਚ ਹੁੰਦਾ ਹੈ ਓਨਾ ਮਾਰਕਾ, ਪਰ ਸਿੰਗ ਥੋੜਾ ਜਿਹਾ ਮਿੱਤਰੋ ਖੁੱਲਾ ਲੈ ਗਈ, ਨਹੀਂ ਇਹਨੇ ਬਿਊਟੀ ਦੇ ਵਿੱਚ ਵੀ ਆਉਣਾ ਸੀ। ਤੇ ਪਰ ਦੁੱਧ ਚਵਾਈ ਦੇ ਵਿੱਚ ਮਿੱਤਰੋ ਤੁਸੀਂ ਇਹਨੂੰ ਲਿਜਾ ਸਕਦੇ ਹੋ।
ਮੇਰਾ ਅੰਦਾਜ਼ਾ ਵੀ 17, 18, 18 ਲੀਟਰ ਮਿੱਤਰੋ ਇਹਨੇ ਖੁੱਲਾ ਜਿਹੜਾ ਦੁੱਧ ਕੱਢ ਦੇਣਾ। ਮਾਲਕਾਂ ਵੀ ਦੱਸਿਆ, ਤੁਸੀਂ ਨਾੜਾਂ ਦੇਖ ਸਕਦੇ ਹੋ ਮਿੱਤਰੋ, ਕੱਲੀ ਕੱਲੀ ਨਾੜ ਤੇ ਥਣਾਂ ਦਾ ਸਾਈਜ਼ ਬਹੁਤ ਸੋਹਣਾ, ਬਹੁਤ ਚੰਗਾ ਹਵਾਨਾ। ਹਾਂਜੀ, ਰੇਟ ਆਪਾਂ ਕੀ ਕਰਤਾ ਜੀ?
ਰੇਟ ਇਹਦਾ ਬਾਈ 1,85,000 ਰੁਪਇਆ।
ਮਾਨਤਾਨ ਤਾਂ ਖੁੱਲਾ ਕਰ ਦਿਓ।
ਮਾਨਤਾਨ ਖੁੱਲਾ ਕਰਾਂਗੇ, ਪਰ ਜਿਹੜਾ ਬੰਦਾ ਆ ਗਿਆ ਜਿਹਨੂੰ ਪਰਖ ਆ, ਉਹੀ ਬੰਦਾ ਲੈ ਕੇ ਜਾਊਗਾ ਤੇ ਉਹ ਬੰਦਾ ਮੁੜਦਾ ਨਹੀਂਗਾ ਝੋਟੀ ਤੋਂ।
ਹਾਂਜੀ, ਹਾਂਜੀ,
ਇਹ ਨਹੀਂਗਾ ਵੀ ਅਗਲਾ ਆ ਕੇ ਆਖੇ ਵੀ ਯਾਰ ਕੱਦ ਛੋਟਾ, ਫਿੱਕੀ ਆ, ਉਹ ਚੀਜ਼ ਤਾਂ ਸੋਚ ਕੇ ਨਾ ਆਵੇ ਬੰਦਾ, ਜਮਾਂ ਹੱਥ ਨਹੀਂ ਧਰਾਉਂਦੀ।
ਪਰਖਾ ਤਾਂ ਹਾਂਜੀ, ਹਾਂ, ਕਿਸੇ ਪਾਸੋਂ ਵੀ ਹੱਥ ਨਹੀਂ ਧਰਾਉਂਦੀ, ਹਨਾ?
ਦੁੱਧ ਦੀ ਵੀ 18 ਤੋਂ ਪਲੱਸ ਹੀ ਚੱਲੂਗੀ, ਆਪਾਂ 18 ਕਹਿ ਕੇ ਦਵਾਂਗੇ ਅਗਲੇ ਨੂੰ।
ਹਾਂਜੀ, ਹਾਂ,
ਜੇ 15 ਵੀ ਰਹਿ ਗਿਆ ਝੋਟੀ ਵਾਪਸ ਕਰ ਜੇ, ਆਦਾ ਆਉਣ ਜਾਣ ਦਾ ਕਿਰਾਇਆ ਵੀ ਲੈ ਜੇ। ਹੋਰ ਦੱਸ।
ਠੀਕ ਹੈ।
ਹਾਂ, ਚੋਣ ਚੋਣ ਬੜਾ ਚੰਗਾ ਲੱਗਿਆ ਵਾ ਬਾਈ, ਮੁੱਠੀ ਵਾਲਾ ਥਣ।
ਆ ਤਾਂ ਬਾਈ ਧਾਰਾ ਮਾਰ ਲਾ ਯਾਰ।
ਬਹੁਤ ਚੰਗਾ ਹਨਾ।
ਹਾਂ, ਬੱਚਾ ਬਾਈ ਕੱਟਾ ਹੈਗਾ,
ਬੱਚਾ ਮਗਰ ਕੀ ਹੈ? ਕੱਟਾ ਵੀ ਮਿੱਤਰੋ ਤੁਸੀਂ ਮੇਲਿਆਂ 'ਚ ਲਿਜਾ ਸਕਦੇ ਹੋ ਤੇ
ਕੰਡੇ ਵਾਲੇ ਦਾ ਖਾਣ।
ਖੰਡੇ ਵਾਲੇ ਦਾ ਬਾਈ, ਆ ਸਾਰੀਆਂ ਨਿਸ਼ਾਨੀਆਂ ਗੀਆਂ।
ਹਾਂ ਕਰਿਓ ਖੜਾ ਕਰ। ਹਾਂ, ਨਿਸ਼ਾਨੀ ਬਹੁਤ ਆ ਹਨਾ।
ਬੇਲ ਬੂਲ ਬਹੁਤ ਆ,
ਹਾਂ, ਵਜਨ ਵੀ ਬਹੁਤ ਆ, ਬੇਲ ਵੀ ਆ। ਇਹਨੂੰ ਵੀ ਤੁਸੀਂ ਮਿੱਤਰੋ ਖੀਰੇ ਦੇ ਵਿੱਚ ਆਪਾਂ ਕਹਿ ਸਕਦੇ ਆ ਜਿਹੜੀ 3 ਮਹੀਨਿਆਂ ਤੋਂ ਪਹਿਲਾਂ ਹੁੰਦਾ ਕਾਫ ਵਾਲਾ, ਉਹਦੇ ਮੇਲੇ ਦੇ ਵਿੱਚ ਵੀ ਤੁਸੀਂ ਇਹਨੂੰ ਵੀ ਖੜਾ ਸਕਦੇ ਹੋ।
ਨਾੜੂਆ ਨਾਲ ਆ। ਬਾਕੀ ਬੌਲਾ ਮੈਂ ਸਾਫ਼ ਕਰਿਆ ਵਾ, ਵੀਡੀਓ ਪਈ ਐ ਬੌਲੇ ਦੀ।
ਹਾਂਜੀ,
ਘੱਟੋ ਘੱਟ 6 ਕਿਲੋ ਬੌਲਾ ਕੱਢਤਾ ਇਹਦੇ ਥੱਲੇ, ਬੈਠਾ ਨਹੀਂ ਜਾਂਦਾ, ਔਖੀ ਵਾਲੀ ਹੁੰਦੀ ਸੀਗੀ ਬਾਈ।
ਓਕੇ ਓਕੇ।
ਹਾਂ,
ਤੇ ਰੇਟ 185, ਮਾਨਤਾਨ ਖੁੱਲਾ।
ਮਾਨਦਾਨ ਖੁੱਲਾ ਕਰਾਂਗੇ।
ਫੋਨ ਨੰਬਰ ਦੱਸੋ ਜੀ ਆਪਣਾ।
ਫੋਨ ਨੰਬਰ ਆਪਣਾ 62392 17011 ਬਾਈ।
ਹਾਂਜੀ, 62392 ਤੇ 17011।
ਹਾਂ, ਆਪਣੇ ਨੇੜੇ ਪਿੰਡ ਮੰਨ ਲਓ ਵੀ ਆਪਣਾ ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਰਾਮਪੁਰਾ ਫੂਲ ਤਹਿਸੀਲ ਫੂਲ ਆ, ਤੇ ਨੇੜੇ ਆਪਣੇ ਭਾਈ ਰੂਪਾ ਭਗਤਾ ਭਾਈ ਕਾ ਤੇ ਰਾਮਪੁਰਾ ਮੰਡੀ ਲੱਗਦੀ ਬਾਈ, ਸਿਧਾਣਾ ਕੋਲੋਂ ਕੀ।
ਹਾਂਜੀ ਹਾਂਜੀ, ਹਾਂ ਹਾਂਜੀ, ਸਿਧਾਣਾ ਕਹਿ ਸਕਦੇ ਹਾਂ।
ਹਾਂ
ਹਾਂ, ਜਿਹੜੇ ਲੱਖੇ ਸਿਧਾਣੇ ਦੇ ਨਾਂ ਤੇ ਪਿੰਡ ਚੱਲਦਾ ਉਹਦੇ ਨਾਲ ਆ ਬਿਲਕੁਲ ਹਨਾ।
ਹਾਂਜੀ ਬਾਈ।
ਸੋ ਫੇਰ ਆਪਾਂ ਕਹਿਣਾ ਮਿੱਤਰੋ ਸਿਹਤ ਪੱਖੋਂ ਵਜਨ ਕੰਨੋਂ।
ਬਾਕੀ ਭਲਾ ਦੀ ਬੰਦਾ ਕਿਵੇਂ ਚਾਰ ਮੱਝਾਂ ਰੱਖੀ ਬੈਠਾ, ਕੱਲੇ ਕੋਈ ਰੱਖ ਲੈ ਘਰੇ, ਇੰਨਾ ਸਾਫ ਦੁੱਧ ਹਾਂ।
ਓਕੇ ਓਕੇ,
ਇਹਦਾ ਪਾਂਡੀ ਲਈ ਬੜਾ ਬੈਠਾ ਨਹੀਂ ਜਾਂਦਾ ਸੀ, ਸਾਫ਼ ਕਰਤੀ ਮੈਂ ਬਾਈ। ਰਾਤ ਵੀ ਕਦੋਂ ਉਹ ਕਰਿਆ, ਬੱਚੇ ਨੂੰ ਚੰਘਾਇਆ, ਸਵੇਰੇ ਚੰਘਾ ਕੇ 6 ਕਿਲੋ ਜਮਾ ਤਿਆਰ ਕੱਢਿਆ ਕਰ ਬੋਲਾ।
ਠੀਕ ਹੈ, ਓਕੇ ਜੀ।
ਹਾਂ।